ਕੀ ਹਾਲ ਚਾਲ ਦੋਸਤੋ, ਸਵਾਗਤ ਹੈ ਤੁਹਾਡਾ ਸਤਨਾਮ ਡੇਅਰੀ ਫਾਰਮ ਦੇ ਉੱਪਰ। ਅੱਜ ਆਪਾਂ ਨਿਕਾਸੀ ਦਾ ਪ੍ਰਬੰਧ ਕਰ ਰਹੇ ਹਾਂ। ਜਿਹੜਾ ਆਪਣਾ ਪਾਣੀ ਦਾ ਟੋਆ ਭਰਿਆ ਵਾ, ਇਹਨੂੰ ਆਪਾਂ ਮੋਟਰ ਲਾ ਕੇ ਜਿਹੜਾ ਉਹ ਬਾਹਰ ਕੱਢ ਰਹੇ ਹਾਂ। ਦੇਖ ਸਕਦੇ ਹੋ, ਆਪਾਂ ਪਾਈਪ ਰਾਹੀਂ ਮੋਟਰ ਪਾਣੀ ਆ ਜਿਹੜਾ ਉਹ ਇੱਕ ਇੰਚੀ ਤਾਂ ਬਾਹਰ ਨਿਕਲਿਆ ਆ। ਦੁਪਹਿਰੇ ਆਪਾਂ ਪਹਿਲਾਂ ਮੋਟਰ ਜਿਹੜੀ ਠੀਕ ਕਰਾ ਕੇ ਲਿਆਂਦੀ, ਹਵਾ ਹਵਾਈ ਭਰ ਜਾਂਦੀ ਹੈ। ਆਜੋ ਆਪਾਂ ਇੱਧਰ ਤੁਹਾਨੂੰ ਆਪਾਂ ਆਪਣੀ ਮੂਲੀ ਦਿਖਾਉਣੀ ਹੈ। ਮੂਲੀ ਦੇ ਜਿਹੜੇ ਪੱਤੇ ਆ ਉਹ ਮਾੜੇ ਮਾੜੇ ਨਿਕਲੇ ਆ। ਆਜੋ, ਅੱਜ ਇੱਕ ਕੱਦੂ ਵੀ ਕੱਢਿਆ ਅਸੀਂ। ਆਹ ਵੇਖੋ, ਜ਼ੂਮ ਕਰਕੇ ਵੀ ਦਿਖਾਉਣਾ, ਮੂਲੀ ਦੇ ਜਿਹੜੇ ਉਗਰਨ ਸ਼ੁਰੂ ਹੋ ਗਈ। ਇਹ ਆਹ ਵੇਖੋ, ਚੱਲ ਪਈ ਆਪਣੀ ਮੂਲੀ ਵਧੀਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਸਮੇਂ ਸਮੇਂ 'ਤੇ ਪਾਣੀ ਪਾਵਾਂਗੇ। ਆਜੋ ਅੰਦਰ ਦਿਖਾਉਣੇ ਆ ਹੁਣ। ਆਹ ਪਾਣੀ ਨਿਕਲੀ ਜਾਂਦਾ, ਇੱਕ ਇੱਕ ਇੰਚ ਨਿਕਲਿਆ ਆ। ਆਜੋ ਤੁਹਾਨੂੰ ਅੰਦਰ ਦਿਖਾਉਣੇ ਆ। ਆਪਣੇ ਜਾਨਵਰ ਖੁੱਲ੍ਹੇ ਛੱਡੇ ਆ। ਆਹ ਦੇਖੋ, ਬੱਸੀ ਤੇ ਕੱਟ ਦੋਵੇਂ ਵੱਛੀਆਂ ਹੀ ਆ, ਪਹਿਲੇ ਸੂਏ ਹੈ ਵੀ ਤੇ ਆਪਣੀ ਦੂਜੀ ਵੱਛੀ ਹੈ। ਇਹ ਵੀ ਇੱਕ ਖੁਰਾਕ ਹੈ ਜੀ, ਪਸ਼ੂਆਂ ਨੂੰ ਖੁੱਲ੍ਹਾ ਛੱਡਣਾ। ਪਸ਼ੂ ਦਾ ਅੰਗ ਪੈਰ ਸਹੀ ਰਹਿੰਦਾ, ਉਹ ਲੰਗ ਮਾਰ ਲੰਗ ਨਹੀਂ ਮਾਰਦਾ ਫਿਰ ਜੇ ਆਪਾਂ ਖੁੱਲ੍ਹਾ ਛੱਡ ਕੇ ਪਸ਼ੂ। ਸੋ ਇਹ ਵੀ ਨਾਲ ਨਾਲ ਛੱਡਣੇ ਚਾਹੀਦੇ ਆ। ਅਸੀਂ ਕੀ ਕਰਦੇ ਹਾਂ, ਧਾਰਾਂ ਤੋਂ ਬਾਅਦ ਜਿਹਦੀ ਜਿਹਦੀ ਧਾਰ ਹੋ ਜਾਂਦੀ ਆ ਉਹਨੂੰ ਉਹਨੂੰ ਛੱਡ ਦਿੰਦੇ ਹਾਂ, ਫਿਰ ਖੁੱਲ੍ਹੀ ਛੱਡ ਦਿੰਦੇ ਹਾਂ। ਇੰਨੇ ਫਿਰ ਜਦੋਂ ਸਾਰੀਆਂ ਧਾਰਾਂ ਨਿਕਲ ਜਾਂਦੀਆਂ, ਉਦੋਂ ਬਾਅਦ ਅੰਦਰ ਕਰ ਦਿੰਦੇ ਹਾਂ। ਇਹੀ ਅਸਲ ਖੁਰਾਕ ਹੈ ਇਹਨਾਂ ਦੀ। ਚਲੋ ਠੀਕ ਆ ਦੋਸਤੋ, ਅੱਜ ਲਈ ਇੰਨਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਆਪਣੀ ਡੇਲੀ ਵੀਡੀਓ ਆਉਂਦੀ ਹੈ, ਜੇ ਵੱਡੀ ਨਹੀਂ ਆਉਂਦੀ ਤਾਂ ਸ਼ਾਰਟ ਆਉਂਦੀ ਹੈ, ਜੇ ਸ਼ਾਰਟ ਨਹੀਂ ਪਾਈ ਜਾਂਦੀ ਤਾਂ ਵੱਡੀ ਵੀਡੀਓ ਆਉਂਦੀ ਹੈ। ਸੋ ਆਹ ਆਪਣੀ ਵੱਛੀ ਤੇ ਨਾਲ ਉਹਦੀ ਵੱਛੀ ਹੈ। ਚਲੋ ਠੀਕ ਆ ਦੋਸਤੋ, ਧੰਨਵਾਦ।